ਪਿੰਡ ਸਿੱਧਵਾਂ ਪੰਡੋਰੀ ਵਿਖੇ ਅੱਜ ਪਹੁੰਚੇ ਹਾਂ। ਦੋ ਧਿਰਾਂ ਦੇ ਵਿੱਚ ਜਿਹੜੀ ਆ ਟਕਰਾਅ ਹੋਇਆ ਏ ਜਗ੍ਹਾ ਨੂੰ ਲੈ ਕੇ, ਪੰਚਾਇਤੀ ਜ਼ਮੀਨ ਜਗ੍ਹਾ ਨੂੰ ਲੈ ਕੇ ਜਿਹੜਾ ਇਹ ਟਕਰਾਅ ਹੁੰਦਾ ਹੈ ਕਿ ਇੱਕ ਧਿਰ ਵੱਲੋਂ ਜਿਹੜੀ ਆ ਬਾਹਰੋਂ ਅਣਪਛਾਤੇ ਜਿਹੜੇ ਕੁਝ ਵਿਅਕਤੀ ਬੁਲਾ ਕੇ ਪਿੰਡ ਵਾਸੀਆਂ ਦੇ ਕਹਿਣ ਅਨੁਸਾਰ ਜਿਹੜੀ ਆ ਗੁੰਡਾਗਰਦੀ ਕੀਤੀ ਗਈ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਉਹ ਦਿਖਾ ਦਿੱਤਾ ਜਾਵੇ ਕਿ ਆਹ ਦੇਖੋ, ਜਿਹੜੀ ਆ ਬੁਰਜੀ ਵੀ ਢਾਹ ਦਿੱਤੀ ਗਈ ਆ। ਅੱਗੇ ਆਣ ਕੇ ਕੈਮਰਾਮੈਨ ਉਹ ਤਸਵੀਰਾਂ ਦਿਖਾ ਦਿੱਤੀਆਂ ਜਾਵੇ ਕਿ ਜਿਹੜੀ ਦਵਿੰਦਰ ਸਿੰਘ ਜੋ ਡੀਪੂ ਵਾਲੇ ਨੇ, ਉਹਨਾਂ ਵੱਲੋਂ ਜਿਹੜੀ ਭੰਨ ਤੋੜ ਕੀਤੀ ਜਾਂਦੀ ਹੈ ਕਿ ਉਹ ਇੱਕ ਸ਼ੈੱਡ ਆ ਜਿਹਦੀ ਕਾਫੀ ਭੰਨ ਤੋੜ ਕੀਤੀ ਗਈ ਆ, ਕੰਧ ਢਾਈ ਗਈ ਆ। ਅਜੇ ਕਿ ਜੋ ਦਵਿੰਦਰ ਸਿੰਘ ਲਾਟੀ ਆ, ਉਹਨੇ ਕੁਝ ਸਮਾਂ ਪਹਿਲੋਂ ਗੁਰਦੁਆਰੇ ਸਾਹਿਬ ਨੂੰ ਜਿਹੜੀ ਜਗ੍ਹਾ, ਆਪਣੀ ਨਿੱਜੀ ਜਿਹੜੀ ਜਗ੍ਹਾ ਸੀ, ਆਪਣੀ ਜਿਹੜੀ ਮਾਲਕੀ ਜਗ੍ਹਾ ਸੀ, ਉਹ ਗੁਰਦੁਆਰੇ ਨੂੰ ਦੇ ਦਿੱਤੀ ਗਈ ਸੀ ਤੇ ਪੰਚਾਇਤ ਨੇ ਕਿਹਾ ਕਿ ਉਹਦੇ ਵੰਡੇ ਜਿਹੜੀ ਜਗ੍ਹਾ ਏ ਉਹ ਤੁਹਾਨੂੰ ਇਧਰੋਂ ਪੰਚਾਇਤੀ ਛੱਪੜ ਵੱਲੋਂ ਦਿੱਤੀ ਜਾਵੇਗੀ। ਪਰ ਦਵਿੰਦਰ ਸਿੰਘ ਡੀਪੂ ਵਾਲਾ ਕਹਿੰਦਾ ਹੈ ਕਿ ਮੈਨੂੰ ਜਿਹੜੀ ਜਗ੍ਹਾ ਏ ਤੁਹਾਡੇ ਜਗ੍ਹਾ ਦੇ ਵਿੱਚੋਂ ਹੋਰ ਜਗ੍ਹਾ 8 ਫੁੱਟ ਜਗ੍ਹਾ ਜਿਹੜੇ ਅੰਦਰ ਨੂੰ ਚਾਹੀਦੀ ਹੈ। ਜੋ 8 ਫੁੱਟ ਜਗ੍ਹਾ ਨੂੰ ਲੈ ਕੇ ਇਹ ਜਿਹੜਾ ਕੱਲ ਜਿਹੜਾ ਇੱਕ ਖੂਨੀ ਝੜਪ ਹੋ ਚੱਲੀ ਸੀ। ਪਿੰਡ ਵਾਸੀਆਂ ਕਹਿਣ ਅਨੁਸਾਰ ਜਿਹੜੇ ਬਾਹਰੋਂ ਆਏ ਵਿਅਕਤੀਆਂ ਨੇ ਦੋ ਗੋਲੀਆਂ ਵੀ ਚਲਾਈਆਂ ਨੇ। ਆਓ ਆਪਾਂ ਪਿੰਡ ਵਾਸੀਆਂ ਦੇ ਨਾਲ ਗੱਲ ਕਰਦੇ ਹਾਂ ਤੇ ਦਵਿੰਦਰ ਸਿੰਘ ਡੀਪੂ ਵਾਲੇ ਦੇ ਨਾਲ ਵੀ ਗੱਲ ਕਰਾਂਗੇ। ਆਖਰ ਇਹ ਸਾਰਾ ਮਾਮਲਾ ਹੈ ਕੀ, ਇਹ ਕਿਉਂ 8 ਫੁੱਟ ਜਗ੍ਹਾ ਨੂੰ ਲੈ ਕੇ ਜਿਹੜਾ ਇੱਕ ਦੂਜੇ ਨੂੰ ਮਰਨ ਮਰਾਉਣ ਤੇ ਇਹ ਜਿਹੜੇ ਤੁਲੇ ਨੇ। ਕੁਝ ਪਿੰਡ ਵਾਸੀਆਂ ਨੇ ਕਿਹਾ ਕਿ ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਉਦੋਂ ਦੇ ਜਿਹੜਾ ਗੈਂਗਸਟਰਵਾਦ ਆ ਉਹ ਵੱਧ ਗਿਆ ਹੈ। ਉਹ ਉਦੋਂ ਦਾ ਹੀ ਪਿੰਡਾਂ ਦੇ ਵਿੱਚ ਜਿਹੜੀਆਂ ਨੇ ਆਪਸੀ ਭਾਈਚਾਰੇ ਨੂੰ ਤੋੜਨ ਵਾਲੀਆਂ ਜਿਹੜੀਆਂ ਗੱਲਾਂ ਨੇ ਉਹ ਹੋ ਰਹੀਆਂ ਨੇ। ਆਓ ਆਪਾਂ ਪਿੰਡ ਵਾਸੀਆਂ ਦੇ ਨਾਲ ਤੇ ਅਤੇ ਦਵਿੰਦਰ ਸਿੰਘ ਲਾਟੀ ਦੇ ਨਾਲ ਵੀ ਗੱਲ ਕਰਦੇ ਹਾਂ ਤੇ ਦੂਜੀ ਧਿਰ ਜਿਹੜੀ ਆ ਦਵਿੰਦਰ ਸਿੰਘ ਡੀਪੂ ਵਾਲੇ, ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਕੀ ਨਾਮ ਜੀ ਤੁਹਾਡਾ?
ਮੇਰਾ ਦਵਿੰਦਰ ਸਿੰਘ ਜੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਪੰਡੋਰੀ ਸਿੱਧਵਾਂ ਦੇ।
ਤੇ ਕੀ ਘਟਨਾ ਵਾਪਰੀ ਹੈ ਜਿਹੜੀ?
ਇਹ ਆਪਾਂ ਗੁਰਦੁਆਰੇ ਥਾਂ ਦੇ ਕੇ ਨਾ, ਪਹਿਲਾਂ ਸਾਡੇ ਕੋਲ ਜਗ੍ਹਾ ਗੁਰਦੁਆਰੇ, ਅਸੀਂ ਗੁਰਦੁਆਰੇ ਨੂੰ ਜਗ੍ਹਾ ਦਿੱਤੀ ਆ ਤੇ ਪਿੰਡ ਵਾਲਿਆਂ ਪੰਚਾਇਤ ਨੇ ਸਾਨੂੰ ਆਹ ਛੱਪੜ ਦੇ ਦਿੱਤਾ, ਨਾਲ 5000 ਰੁਪਏ ਦਿੱਤਾ ਇਹਨਾਂ ਨੇ ਮਿੱਟੀ ਪਾਉਣ ਨੂੰ। ਅੱਛਾ। ਤੇ ਆ 13 ਮਰਲੇ ਜਗ੍ਹਾ ਦਿੱਤੀ ਆ, 17 ਮਰਲੇ ਇਹਨਾਂ ਦਿੱਤੀ ਸਾਨੂੰ, ਇੱਥੋਂ 4 ਮਰਲੇ ਵੱਧ ਦਿੱਤੀ।
ਸਾਹਮਣੇ ਕੋ ਭਾਜੀ।
ਨਾਲ 5000 ਰੁਪਏ ਦਿੱਤਾ ਇਹਨਾਂ ਨੇ। ਹੁਣ ਇਹ ਰੱਟਾ ਪਾਈ ਜਾਂਦੇ ਆ।
ਕੌਣ?
ਆ ਲਾਗੇ ਗੁਆਂਢੀ ਮੇਰੇ ਦਵਿੰਦਰ ਸਿੰਘ ਡੀਪੂ ਵਾਲਾ, ਇੱਕ ਉਹ ਆ, ਇੱਕ ਨਿੱਕਾ ਆ, ਇੱਕ ਮੇਰਾ ਸੰਨੀ ਆ, ਇੱਕ ਮਿੱਠੂ ਆ, ਤਿੰਨ ਤਿੰਨ ਮੁੰਡੇ ਇਹਦੇ।
ਸਾਹਮਣੇ ਕੋ ਕੀ ਕਹਿੰਦੇ ਕੀ ਆ?
ਉਹ ਆਂਦੇ ਵੀ ਸਾਡੀ ਜਗ੍ਹਾ ਛੱਡੋ। ਅੱਛਾ। ਉਹਦੇ ਜਗ੍ਹਾ ਛੱਡੋ। ਤੇ ਸਾਡੀ ਮਾਲਕੀ, ਅਸੀਂ ਕਿੱਦਾਂ ਛੱਡ ਸਕਦੇ?
ਪੰਚਾਇਤ ਨੇ ਕੁਝ ਲਿਖ ਕੇ ਦਿੱਤਾ ਸੀ?
ਪੰਚਾਇਤ ਉਦੋਂ ਲਿਖ ਕੇ ਦਿੱਤਾ, ਉਹਦਾ ਪਿਓ ਮਰ ਗਿਆ, ਉਹ ਕਾਗਜ਼ ਲੱਭਾ ਨਹੀਂ। ਤੇ ਰਾਤੀਂ ਆਏ ਟੈਂਪੂ ਭੰਨਤਾ।
ਤੇ
ਕੌਣ ਕੌਣ ਸੀ ਜਿਹੜਾ ਜਦੋਂ ਆਣ ਕੇ ਤੁਹਾਡਾ ਟੈਂਪੂ ਭੰਨਿਆ?
ਇਹ 30 35 ਬੰਦੇ ਸੀ।
ਅੱਛਾ ਜੀ।
ਬਾਹਰੋਂ ਆਏ ਆ।
ਅੱਛਾ ਜੀ।
ਦਾਤਰ ਇਹਨਾਂ ਮੰਗਾਏ, ਦਾਤਰ ਮਾਰੇ ਬੂਹੇ ਨੂੰ।
ਇਹਨਾਂ ਮੰਗਾਏ? ਅੱਛਾ।
ਚੰਗੇ ਦਾਤਰ ਮਾਰੇ, ਮਸ਼ੀਨ ਭੰਨਤੀ ਆ, ਟੈਂਪੂ ਭੰਨਤਾ, ਇੱਟ ਵੱਟਾ ਚਲਾਇਆ, ਦੋ ਰਫਲਾਂ 'ਚ ਗੋਲੀਆਂ ਚਲਾਈਆਂ ਇਹਨਾਂ ਨੇ ਤੇ ਅਸੀਂ ਡਰਦੇ ਅੰਦਰ ਵੜ ਗਏ ਆ।
ਥਾਣੇ ਦਰਖਾਸਤ ਦੀ?
ਥਾਣੇ ਚੱਲੇ ਆ, ਜਾਣਾ ਸੀ ਤੇ ਅੱਜ ਚੱਲੇ ਆ, ਤੁਹਾਨੂੰ ਸੱਦ ਲਿਆ। ਪੰਚਾਇਤ ਦੇ ਵਿੱਚ ਸੱਦ ਲਓ।
ਪੰਚਾਇਤ ਕੀ ਕਹਿੰਦੀ ਹੈ?
ਪੰਚਾਇਤ ਆਪਣੇ ਹਾਲ ਲਿਆ ਸਾਰੀ।
ਉਹ ਕੀ ਚਾਹੁੰਦੇ ਕੀ ਹੈ ਸਾਰੇ?
ਉਹ ਫਿੱਟ ਲੜਦੀ ਉਹਨਾਂ ਨੂੰ।
ਹਾਂ।
ਉਹਨੂੰ ਫਿੱਟ ਲੜਦੀ ਆ।
ਕੀ ਕਾਰੋਬਾਰ ਕੀ ਉਹਨਾਂ ਦਾ?
ਉਹ ਕੋਈ ਵਕੀਲ ਆ, ਕੋਈ ਮੁਨਸ਼ੀ ਆ, ਕੋਈ ਡੀਪੂ ਵਾਲੇ ਕਣਕ ਨਾ ਵਾਲੇ, ਇੱਕ ਟਰਾਲੀ ਤੇ ਕਣਕ ਦੀ ਵੇਚ ਲੈਂਦੇ 2 ਮਹੀਨੇ।
ਕਿਸੇ ਪਾਰਟੀ ਨਾਲ ਸੰਬੰਧ ਰੱਖਦੇ ਆ?
ਨਾ ਕੋਈ ਪਾਰਟੀ ਨੇ, ਨਾ ਕੋਈ ਬੰਦੇ ਨੇ ਨਾ ਹੈਗਾ।
ਨਹੀਂ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਨੇ ਉਹ? ਰਾਜਨੀਤਿਕ ਪਾਰਟੀ ਕਿਹੜੀ ਦੇ ਨਾਲ ਸੰਬੰਧ ਰੱਖਦੇ ਨੇ?
ਆਮ ਪਾਰਟੀ ਆ।
ਅੱਛਾ ਜੀ।
ਕਿਹੜੀ ਪਾਰਟੀ ਦੇ?
ਆਮ ਪਾਰਟੀ।
ਅੱਛਾ।
ਉਹਦੇ ਨਾਲ ਰੱਖਦੇ ਆ।
ਤੇ ਸਰਪੰਚ ਕੀ ਕਹਿੰਦਾ?
ਸਰਪੰਚ ਵੀ ਕੋਈ ਨਿਆਂ ਨਹੀਂ ਦਿੰਦਾ।
ਸਰਪੰਚ ਤੁਹਾਡੇ ਵੱਲ ਨਹੀਂ ਹੈ?
ਸਰਪੰਚ ਹੈਗਾ, ਸਾਡੇ ਵੱਲ ਕੋਈ ਨਿਆਂ ਨਹੀਂ ਦਿੰਦਾ ਉਹ ਵੀ।
ਉਹ ਕੀ ਕਹਿੰਦੇ?
ਕੋਈ ਨਿਆਂ ਦਿੰਦਾ ਨਹੀਂ।
ਠੀਕ।
ਕੀ ਮੰਗ ਹੈ ਤੁਹਾਡੀ?
ਮੰਗ ਕਰਦੇ ਤੁਸੀਂ?
ਸਾਡੀ ਮੰਗ ਵੀ ਸਾਡਾ ਖਰਚਾ ਪੂਰਾ ਕਰ ਦੇਣ ਤੇ ਪੂਰਾ ਪੰਤਾ ਉਹ ਬਣਾ ਦੇਣ।
ਤੁਹਾਨੂੰ ਕੋਈ ਅਜੇ ਖਤਰਾ ਉਹਨਾਂ ਦੇ ਕੋਲੋਂ?
ਬੜਾ ਖਤਰਾ ਸਾਨੂੰ, ਬਹੁਤ ਜ਼ਿਆਦਾ।
ਅੱਛਾ।
ਬਹੁਤ ਖਤਰਾ।
ਧਮਕੀ ਆਉਂਦੀ ਵੀ ਅਜੇ?
ਬਹੁਤ ਜ਼ਿਆਦੀ।
ਕੀ ਕਹਿੰਦੇ ਕੀ ਹੈ?
ਰਾਤ ਮੈਂ ਰਾਤੀ ਮਾਰ ਦੇਣੇ ਉਹਨੇ ਗੋਲੀਆਂ ਮਾਰ ਮਾਰ ਕੇ ਤੇ ਨਾ ਹੀ ਅੰਦਰ ਵੜਦੇ ਤੇ ਦੋ ਫਾਇਰ ਕੱਢੇ ਇਹਨਾਂ ਨੇ। ਘਰ ਵੇਖੋ ਇਹਦਾ ਕੀ ਹਾਲ ਕੀਤਾ ਇਹਨਾਂ ਨੇ। ਇੱਟ ਵੱਟਾ ਚਲਾਇਆ, ਮਸ਼ੀਨ ਭੰਨਤੀ ਸਾਡੀ, ਟੈਂਪੂ ਭੰਨਤਾ।
ਠੀਕ ਹੈ।
ਠੀਕ।
ਹੈ ਆ ਵੇਖੋ ਘਰ ਆ ਕੇ ਵੇਖੋ।
ਚਰਨਜੀਤ।
ਕੀ ਗੱਲ ਹੋਈ ਤੁਹਾਡੇ ਘਰ ਵਾਲਾ ਜਿਹੜੀ ਤੁਹਾਡੇ ਆ ਭੰਨ ਤੋੜ ਇਹ ਕਿਹਨੇ ਕੀਤੀ ਹੈ?
ਇਹ ਇਹਨਾਂ ਨੇ, ਡਿਪੂ ਵਾਲਿਆਂ ਨੇ।
ਕਿਉਂ ਕੀਤੀ ਹੈ?
ਇਹ ਥਾਂ ਬਾਰੇ।
ਕੀ ਕਹਿੰਦੇ ਆ?
ਇਹ ਥਾਂ ਮੰਗਦੇ ਆ ਸਾਡੇ ਕੋਲ। ਤੇ ਗਲ ਪਏ ਆ ਮੇਰੇ।
ਅੱਛਾ।
ਬਹੁਤ ਜ਼ਿਆਦਾ ਗਲ ਪਏ, ਕੱਪੜੇ ਪਾੜ ਕੇ ਗਏ ਆ ਮੇਰੇ।
ਭੰਨ ਤੋੜ ਵੀ ਕੀਤੀ ਨਾਲ?
ਹਾਂਜੀ।
ਗੋਲੀ ਗਾਲੀ ਵੀ ਚਲਾਈ ਕੋਈ?
ਹਾਂਜੀ।
ਕਿੰਨੀਆਂ ਗੋਲੀ ਚਲਾਈਆਂ?
ਬਹੁਤ ਜ਼ਿਆਦਾ, ਦੋ ਚਲਾਈਆਂ।
ਕਿੰਨੇ ਕੁ ਬੰਦੇ ਸੀ?
ਬੰਦੇ 30 25 ਬੰਦੇ ਸੀ ਇਹਨਾਂ ਦੇ।
ਅੱਛਾ, ਕੀ ਕਹਿੰਦੇ ਕੀ?
ਆਂਦੇ ਕਿ ਉਹ ਗਲ ਪਏ ਮੇਰੇ। ਸਿੱਧਾ ਆਣ ਕੇ ਕੰਧਾਂ ਵੀ ਟੱਪੀਆਂ ਵਾ ਉਹਨਾਂ ਨੇ। ਬੰਦੇ ਜਿਹੜੇ।
ਕਿਹੜੀ ਗੱਲੋਂ?
ਕਿਹੜੀ ਗੱਲ, ਥਾਂ ਬਦਲੇ ਕੇ।
ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ, ਪੰਡੋਰੀ ਸਿੱਧੂ ਦਾ ਰਹਿਣ ਵਾਲਾ ਜੀ।
ਤੇ ਆਹ ਕੀ ਹੈ ਜਿਹੜੀ ਘਟਨਾ ਹੋਈ ਹੈ ਇਹਨਾਂ ਦੀ?
ਇਹ ਸਰ ਜੀ, ਪੰਚਾਇਤ ਨੇ ਨਾ ਫੈਸਲਾ ਕੀਤਾ ਸੀ ਤੇ ਇਹਨਾਂ ਨੇ ਇੱਕ ਉਹ ਗੱਡਿਆ ਬੱਲੀ ਜੀ ਆਪਣੀ, ਤੇ ਉਹ ਪੰਚਾਇਤ ਨੇ ਕਿਹਾ ਵੀ ਇੱਥੋਂ ਤੱਕ ਇਹਨਾਂ ਨੂੰ ਥਾਂ ਦੇ ਦਿਓ ਲਾਟੀ ਨੂੰ, ਤੇ ਬਾਕੀ ਇਹਨਾਂ ਨੂੰ ਉਰਲੇ ਬੰਨੇ ਦੇ ਦਿਓ।
ਕਿਹਨਾਂ ਨੂੰ?
ਇਹ ਦਵਿੰਦਰ ਸਿੰਘ ਨੂੰ ਦੇ ਮੁੰਡਿਆਂ ਨੂੰ ਤੇ ਦਵਿੰਦਰ ਸਿੰਘ ਨੂੰ। ਤੇ ਉਹ ਕਹਿੰਦਾ ਵੀ ਨਹੀਂ, ਸਾਨੂੰ ਮਨਜ਼ੂਰ ਨਹੀਂ, ਅਸੀਂ ਉਹਦੇ ਅਗਲੇ ਬੰਨੇ ਲੈਣਾ ਵਾ।
ਇਹ ਥਾਂ ਤੇ ਕਹਿੰਦੇ ਸ਼ਾਮਲਾਟ ਹੈ।
ਹਾਂਜੀ।
ਫਿਰ ਇਹਦਾ ਕਾਹਦਾ ਕੋਈ ਝਗੜਾ ਕਰ
ਇਹ ਸਾਡੇ ਸਰਪੰਚ ਦਾ 90 ਜੀ ਸੁੱਖਾ ਸਿੰਘ, ਉਹਨੇ ਨਾ ਪਿੰਡ ਦਾ ਗੁਰਦੁਆਰਾ ਬਣਾਉਣਾ ਸੀ ਤੇ ਉਹਦੇ ਵਿੱਚ 4 ਮਰਲੇ ਥਾਂ ਜਿਹਨੇ ਮੁੱਲ ਦਿੱਤਾ ਹੈ।
ਅੱਛਾ।
ਜਾਂ 4000 ਦਾ। ਤੇ ਇਹ ਸਮਝਦੇ ਹੁਣ ਅਸੀਂ ਬਾਦਸ਼ਾਹ, ਉਹ ਕਹਿੰਦੇ ਅਗਲੇ ਬੰਨੇ ਜਿੰਨਾ ਮਰਜ਼ੀ ਵੱਲ ਲਾ। ਉਹ ਕਹਿੰਦਾ ਨਹੀਂ, ਅਸੀਂ ਇਹੋ ਹੀ ਲੈਣਾ ਵਾ। ਇੱਥੋਂ ਵੀ ਆਂਦੇ ਤੁਸੀਂ ਇਹ ਵੀ ਬਣੀ ਦਾ, ਪਰ ਅਗਲੇ ਬੰਨੇ ਵੱਲ ਲਾ, ਹੋਰ ਦੋ ਮਰਲੇ ਲੈ ਲਾ, ਚਾਰ ਲੈ ਲਾ। ਉਹਦਾ ਨਹੀਂ, ਮੈਂ ਇਹੋ ਲੈਣਾ।
ਤੇ ਇਹ ਜਿਹੜਾ ਵੀਰ ਹੈ ਜਿਨ੍ਹਾਂ ਦੇ ਭੰਨ ਤੋੜ ਹੋਈ ਹੈ, ਇਹਨਾਂ ਦਾ ਪਹਿਲਾਂ ਘਰ ਗੁਰਦੁਆਰੇ ਦੀ ਜਗ੍ਹਾ 'ਚ ਸੀਗਾ?
ਨਹੀਂ ਜੀ, ਨਹੀਂ, ਗੁਰਦੁਆਰੇ ਜਗ੍ਹਾ 'ਚ ਨਹੀਂ, ਇਹਨਾਂ ਕੋ ਗੁਰਦੁਆਰੇ ਨਾਲ ਜਗ੍ਹਾ ਲੱਗਦੀ ਸੀ।
ਇਹਨਾਂ ਦਾ ਘਰ?
ਇਹਨਾਂ ਦਾ ਆਪਣਾ ਘਰ ਸੀ।
ਅੱਛਾ ਜੀ।
ਤੇ ਉਹ ਪੰਚਾਇਤ ਨੇ ਕਿਹਾ ਵੀ ਗੁਰਦੁਆਰਾ ਵੱਡਾ ਕਰਨਾ, ਖੁੱਲ੍ਹਾ ਕਰਨਾ ਵਾ, ਤੇ ਤੁਸੀਂ ਇਹ ਜਗ੍ਹਾ ਦੇ ਦਿਓ, ਜੇ ਤੁਹਾਡੀ ਘੱਟ ਹੈ ਵੀ 10 ਮਰਲੇ, ਤੁਹਾਨੂੰ 20 ਮਰਲੇ ਦੇ ਦਿੰਦੇ ਆ। ਉਹ ਇੱਥੇ ਇਹਨਾਂ ਨੂੰ ਦੇ ਦਿੱਤਾ। ਆਹ ਗੱਲ।
ਗਲਤ ਕੌਣ ਤੇ ਸਹੀ ਕੌਣ ਚੱਲਣ ਡਿਆ ਹੋਇਆ?
ਗਲਤ ਤੇ ਉਹ ਦਵਿੰਦਰ ਸਿੰਘ ਹੀ ਚੱਲਣ ਡਿਆ ਜੀ, 100%।
ਅੱਛਾ। ਅਸੀਂ ਜਿਹੜਾ ਆਹ ਗਲੀ ਦਾ ਮਸਲਾ ਕੀ ਪੈ ਗਿਆ ਆਹ ਘਰ ਵਾਲਿਆਂ ਦੇ ਨਾਲ ਇਹਨਾਂ ਦਾ, ਜਿਹੜਾ ਘਰ ਚੋਂ ਰਾਹ ਮੰਗਦੇ ਨੇ?
ਇਹ ਮਸਲਾ ਪੈ ਗਿਆ ਜੀ, ਜਦੋਂ ਪੰਚਾਇਤ ਇੱਥੇ ਬੈਠੀ ਸੀ, ਇਹ ਕੰਧ ਕਰਨ ਡਏ ਸੀ, ਤੇ ਪੰਚਾਇਤ ਨੇ ਕਿਹਾ ਵੀ ਇਦਾਂ ਕਰੋ, ਇਹਨਾਂ ਨੂੰ ਰਾਹ ਦੇ ਦਿਓ। ਉਹ ਕਹਿੰਦੇ, ਇਹ ਮੁੰਡੇ ਸਾਂਸੀ ਕਹਿੰਦੇ ਵੀ ਅਸੀਂ ਦੇ ਦੇਣੇ ਰਾਹ। ਇਹ ਕਹਿੰਦਾ ਵੀ ਨਹੀਂ, ਅਸੀਂ ਇਹਨਾਂ ਸਾਂ, ਉਹ ਕਹਿੰਦੇ ਪੈਸੇ ਥੋੜੇ ਬਹੁਤ ਦੇ ਦਿਓ ਇਹਨਾਂ ਨੂੰ। ਉਹ ਕਹਿੰਦੇ ਇਹਨਾਂ ਨੂੰ ਪੈਸੇ ਨਹੀਂ ਦੇਣੇ, ਕੋਰਟ ਚ ਲਾ ਦਾਂਗੇ ਪੈਸੇ। ਉਹ ਹੁਣ ਆਪਣੇ ਘਰ ਚ ਕੌਣ ਰਾਹ ਦਿੰਦਾ ਇਹਨਾਂ ਨੂੰ ਜੀ?
ਹੁਣ ਪਿੰਡ ਸਾਰਾ ਮਦਦ ਕਰਦਾ ਪਿਆ ਜਿਹੜੇ
ਇਹ ਨਾਲ ਹੈ ਜੀ, ਪਿੰਡ ਦੇ ਨਾਲ, ਲਾਟੀ ਦੇ ਨਾਲ ਹੈ ਜੀ।
ਇਸ ਸੰਬੰਧੀ ਸਰਪੰਚ ਨਾਲ ਗੱਲਬਾਤ ਕੀਤੀ ਵੀ ਜਿਹੜਾ ਸਰਪੰਚ ਪਿੰਡ ਦਾ ਮੋਹਤਬਰ ਹੁੰਦਾ ਜਾਂ ਮਾਲਕ ਹੁੰਦਾ, ਉਹਨਾਂ ਕੋਲ ਗੱਲਬਾਤ ਉਹਨੇ ਕੋਈ?
ਉਹ ਸਰਪੰਚ ਇੱਥੇ ਆਇਆ ਸੀ, ਮੋਹਤਬਰ ਆਇਆ, ਮਾਲਕ ਹੈ ਪਿੰਡ ਦਾ ਸਾਡੇ ਦਾ। ਹਾਂਜੀ। ਆਇਆ ਸੀ, ਪਰ ਉਹਨੇ ਵੀ ਇਹਨਾਂ ਨੂੰ ਉਹ ਫਾਇਦਾ, ਤੁਹਾਨੂੰ ਮੈਂ ਅੱਗੇ ਦੱਸ ਚੁੱਕਾ, ਉਹ ਬੱਲੀ ਵਾਲਾ ਕਹਿੰਦਾ ਇੱਥੇ ਰਹਿਣ ਦਿਓ। ਉਹ ਕਹਿੰਦੇ ਨਹੀਂ, ਸਾਨੂੰ ਮਨਜ਼ੂਰ ਨਹੀਂ, ਅਸੀਂ ਆਪਣੀ ਮਰਜ਼ੀ ਕਰਨੀ ਹੈ।
ਚਲੋ, ਲਾਟੀ ਨੂੰ ਤਾਂ ਪੰਚਾਇਤ ਵੱਲੋਂ ਜਗ੍ਹਾ ਦਿੱਤੀ ਗਈ ਕਿ ਉਹਨੇ ਗੁਰਦੁਆਰੇ ਨੂੰ ਆਪਣਾ ਘਰ ਛੱਡ ਦਿੱਤਾ। ਜਿਹੜਾ ਦਵਿੰਦਰ ਸਿੰਘ ਆ, ਇਹ ਕਿਹੜੇ ਬਹੁਤ ਵਿੱਚ ਸ਼ਾਮਲਾਟ ਜਗ੍ਹਾ ਮੰਗ ਰਿਹਾ?
ਮੈਂ ਤੁਹਾਨੂੰ ਕਿਹਾ ਵੀ ਸਰਪੰਚ ਸਾਡੇ ਪਹਿਲਾਂ ਜਿਹੜਾ 90 ਸੁੱਖਾ ਸਿੰਘ ਸਰਪੰਚ ਸੀ ਨਾ, ਉਹਨੇ 4 ਮਰਲੇ ਥਾਂ ਦਿੱਤਾ ਸੀ ਦਵਿੰਦਰ ਸਿੰਘ ਨੂੰ ਵੀ ਤੂੰ ਮੈਨੂੰ ਪੈਸੇ ਦੇ ਦੇ ਤੇ ਸਾਨੂੰ ਗੁਰਦੁਆਰੇ ਲੋੜ ਹੈ ਪੈਸੇ ਦੀ। ਤੇ ਉਹਨੇ 4000 ਰੁਪਈਆ ਦੇ ਦਿੱਤਾ ਸੀ ਉਦੋਂ। ਤੇ ਉਹ ਉਹਦੇ ਚੱਕਰ 'ਚ ਥਾਂ ਲਾਟੀ 100% ਸਹੀ ਹੈ ਜੀ।
ਮਤਲਬ ਇਹ ਸਹੀ ਹੈ, ਲਾਟੀ ਸਹੀ ਹੈ? ਕੀ ਕਹਿਣਾ?
ਹਾਂਜੀ ਵੀਰ ਜੀ, ਆਪਾਂ ਤੇ ਜੋ ਬੋਲਾਂਗੇ ਸੱਚ ਬੋਲਾਂਗੇ। ਜੋ ਵੀ ਉਹਨਾਂ ਕੀਤਾ ਬਹੁਤ ਮਾੜਾ ਕੀਤਾ। ਗਰੀਬ ਆਦਮੀ ਤੇ ਧੱਕਾ ਕਰਨਾ ਕੋਈ ਇਹ ਬਹੁਤ ਵਡਿਆਈ ਨਹੀਂ ਵੀ ਇੱਕ ਬੰਦੇ ਗਰੀਬ ਦੇ ਉੱਤੇ ਧੱਕਾ ਕਰਨਾ, ਉਹਦੇ ਘਰ ਇੱਟਾਂ ਚਲਾਉਣੀਆਂ, ਉਹਦੇ ਘਰ ਭੰਨ ਤੋੜ ਕਰਨੀ, ਬਹੁਤ ਮਾੜੀ ਗੱਲ ਕੀਤੀ ਉਹਨਾਂ ਨੇ। ਸਾਨੂੰ ਕਿਸੇ ਨੂੰ ਨਹੀਂ ਦੱਸਿਆ ਵੀ ਉਹਨਾਂ ਨੇ ਆਣ ਕੇ ਬੰਦੇ ਸੱਦ ਕੇ ਤੇ ਕੁੱਟਮਾਰ ਕੀਤੀ। ਬੰਦੇ ਇਹਨੇ ਵੀ ਸੱਦੇ ਸੀ, ਪਰ ਉਹਨਾਂ ਨੇ ਕਿਹਾ ਨਹੀਂ, ਲੜਾਈ ਨਹੀਂ ਕਰਨੀ, ਚੁੱਪ ਕਰਕੇ ਘਰਾਂ ਨੂੰ ਤੁਰ ਜਾਓ। ਉਹ ਆਪਣੇ ਘਰਾਂ ਨੂੰ ਤੁਰ ਗਿਆ। ਇਹਨਾਂ ਮਗਰੋਂ ਬੰਦੇ ਸੱਦ ਕੇ ਤੇ ਜੋ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਸਭ ਕੁਝ।
ਜਿੱਦਾਂ ਰਾਤ ਘਟਨਾ ਵਾਪਰੀ ਹੈ, ਫਿਰ ਪਿੰਡ 'ਚ ਮਾਹੌਲ ਹੁਣ ਕਿੱਦਾਂ ਦਾ, ਦਹਿਸ਼ਤ ਹੈ ਜਾਂ ਕਿੱਦਾਂ ਵਾ?
ਬਹੁਤ ਜ਼ਿਆਦਾ ਮਾੜਾ ਮਾਹੌਲ ਹੈ ਜੀ ਇਦਾਂ ਦੇ। ਅੱਜ ਤੇ ਉਹਨਾਂ ਦੇ ਹੋਇਆ, ਤੇ ਕੱਲ ਨੂੰ ਹੋਰ ਵੀ ਕਿਸੇ ਦੇ ਕਰ ਸਕਦੇ ਆ ਆਣ ਕੇ।
ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਵਾ?
ਗੋਲੀ ਵੀ ਚੱਲੀ?
ਗੋਲੀਆਂ ਦੇ ਦੋ ਚਲਾਈਆਂ ਜੀ, ਦੋ ਗੋਲੀਆਂ ਵੀ ਚੱਲੀਆਂ। ਮੰਗ ਇਹੋ ਕਰਦੇ ਸੀ ਜੀ, ਐਦਾਂ ਨਹੀਂ ਹੋਣੀ ਚਾਹੀਦੀ। ਅੱਜ ਤੱਕ ਨਾ ਹੋਈ, 20 ਸਾਲ ਹੋ ਗਏ ਸਾਨੂੰ ਕੀ ਇੱਥੇ ਪਿੰਡ 'ਚ ਇਹੋ ਜਿਹਾ ਕਦੀ ਵੀ ਕੋਈ ਚੱਕਰ ਨਹੀਂ ਹੋਇਆ। ਜਦੋਂ ਦੀ ਆਮ ਆਦਮੀ ਪਾਰਟੀ ਆਈ ਆ, ਉਦੋਂ ਦੀ ਗੁੰਡਾਗਰਦੀ ਸ਼ੁਰੂ ਹੋ ਗਈ ਆ। ਨਾ ਕੋਈ ਵੇਂਹਦਾ ਵਾ, ਨਾ ਕੋਈ, ਸ਼ਰੇਆਮ ਪਿਸਤੌਲ ਲਈ ਫਿਰਦੇ ਆ। ਜੇ ਕੋਈ ਮੇਰੇ ਵਰਗਾ ਬੋਲਦਾ ਹੀ ਆ ਤੇ ਉਹਨੂੰ ਉੱਥੇ ਘੇਰ ਲੈਂਦੇ, ਆਂਦੇ, "ਆ ਜਾ ਪੁੱਤ, ਤੈਨੂੰ ਬਣਾਉਣੇ ਬੰਦਾ।"
ਹੁਣ ਕੀ ਹੋਣਾ ਚਾਹੀਦਾ?
ਹੋਣਾ ਕੀ ਚਾਹੀਦਾ ਜੀ, ਇਹਨੂੰ ਵਿਚਾਰੇ ਗਰੀਬ ਨੂੰ ਇਨਸਾਫ ਦਵਾਓ।
ਤੇ ਇਹਨੂੰ ਜੋ ਵੀ ਇਹਦਾ ਬਣਦਾ ਹੱਕ ਉਹਨੂੰ ਦਿੱਤਾ ਜਾਵੇ। ਅਸੀਂ ਨਾਲ ਆ ਸਾਰੇ, ਜੇ ਕੋਈ ਵੀ ਗੱਲਬਾਤ ਹੋਈ, ਜਿੱਥੇ ਕਹੋਗੇ ਉੱਥੇ ਜਾ ਕੇ ਸੱਚ ਬੋਲਾਂਗੇ। ਸੱਚ ਤੋਂ ਬਚਾ ਕੋਈ ਵੀ ਨਹੀਂ ਆਪਾਂ ਨੂੰ ਕਹਿ ਸਕਦਾ ਕਿ ਕੌਣ ਬੋਲਣ ਵਾਲੇ ਜੋ।
ਆਪਣਾ ਨਾਮ ਜੀ?
ਅਵਤਾਰ ਸਿੰਘ।
ਪਿੰਡ?
ਪੰਡੋਰੀ ਸਿੱਧਵਾਂ, ਡਿਸਟ੍ਰਿਕਟ ਤਰਨਤਾਰਨ।
ਇੱਕ ਦਵਿੰਦਰ ਸਿੰਘ ਲਾਟੀ ਆ ਜਿਹਨੇ ਆਰੋਪ ਲਗਾਇਆ ਵੀ ਮੇਰੇ ਘਰ ਦੀ ਭੰਨ ਤੋੜ ਕੀਤੀ ਆ, ਮੇਰਾ ਆਟੋ ਭੰਨਿਆ, ਗੋਲੀ ਚਲਾਈ ਗਈ ਆ ਤੇ ਇੱਟਾਂ ਚਲਾਈ ਗਈਆਂ। ਸਰ, ਉਹਦੇ ਵਿੱਚ ਕੀ ਤੁਸੀਂ ਕਹਿਣਾ ਚਾਹੋਗੇ?
ਨਹੀਂ ਸਰ, ਇਹੋ ਜਿਹਾ ਕੁਛ ਨਹੀਂ ਹੋਇਆ ਜੀ, ਕਿਉਂਕਿ ਮੈਂ ਤਰਨਤਾਰਨ ਕੋਰਟ ਚੋਂ ਕੇਸ ਜਿੱਤਿਆ ਹੋਇਆ ਵਾਂ, ਕਿੱਤੂ ਸੋਢੀ ਜੱਜ ਸਾਹਿਬ ਕੋਲ ਕੇਸ ਜਿੱਤਿਆ ਹੋਇਆ ਵਾਂ। ਉਹਦੀ ਜੱਜਮੈਂਟ ਵੀ ਮੈਂ ਤੁਹਾਨੂੰ ਦਿਖਾਵਾਂਗਾ।
ਜੀ।
ਠੀਕ ਹੈ ਜੀ। ਇਹ ਸਾਡੀ 8 ਫੁੱਟ ਜਗ੍ਹਾ ਘੇਰਨਾ ਚਾਹੁੰਦਾ ਜੀ ਬੈਕ ਸਾਈਡ ਤੋਂ। ਠੀਕ ਹੈ ਜੀ। ਇਹਦੇ ਨਾਲ ਸਾਡਾ ਪਹਿਲਾਂ ਕੰਪਰੋਮਾਈਜ਼ ਵੀ ਹੋਇਆ ਸੀ, ਪੰਚਾਇਤ ਨੇ ਕਰਵਾਇਆ ਸੀ ਕਿ ਆਪਣਾ ਜਿਹੜਾ ਤੇਰਾ 36 ਫੁੱਟ ਬੈਕ ਜਾਂਦੀ ਹੈ ਨਾ, 4 ਫੁੱਟ ਤੁਸੀਂ ਛੱਡ ਦਿਓ, 4 ਫੁੱਟ ਦਵਿੰਦਰ ਸਿੰਘ ਛੱਡ ਦੇ ਤੇ 4 ਫੁੱਟ ਹੀ ਲਾਟੀ ਛੱਡ ਦੇ। ਠੀਕ ਹੈ ਜੀ। ਉਹਦੀ ਸਾਡੇ ਕੋਲ ਲਿਖਤ ਹੈਗੀ ਆ ਜੀ।
ਤੇ ਉਹ ਜਿਹੜੀ ਜਗ੍ਹਾ ਦੀ ਗੱਲ ਕਰਦੇ ਹੋ, ਜਗ੍ਹਾ ਪੰਚਾਇਤੀ ਕਿ ਤੁਹਾਡੀ ਮਾਲਕੀ ਹੈ?
ਨਹੀਂ, ਉਹ ਸਾਡੀ ਮਾਲਕੀ ਆ ਜੀ, ਗ੍ਰਾਮ ਪੰਚਾਇਤ ਕੋਲ ਲਿੱਤੀ ਸੀ ਜਗ੍ਹਾ ਉਹ।
ਪਰ ਉਹ ਕਹਿ ਰਹੇ ਵੀ ਇਹ ਜਗ੍ਹਾ ਪੰਚਾਇਤੀ ਇਹ ਆ ਤੇ ਮੈਂ ਆਪਣੇ ਵਟਾਂਦਰਾ ਕੀਤਾ ਸੀ ਜ਼ਮੀਨ ਦਾ, ਕਿਉਂਕਿ ਮੇਰੀ ਜਿਹੜੀ ਘਰ ਸੀ, ਮੈਂ ਆਪਣਾ ਘਰ ਜਿਹੜਾ ਉਹ ਦਰਬਾਰ ਗੁਰਦੁਆਰਾ ਸਾਹਿਬ ਦਿੱਤਾ ਸੀ ਤੇ ਗੁਰਦੁਆਰਾ ਸਾਹਿਬ ਵਾਲਿਆਂ ਨੇ ਜਾਂ ਪਿੰਡ ਰਲ ਕੇ ਮੈਨੂੰ ਇਹ ਜਗ੍ਹਾ ਦਿੱਤੀ।
ਹਾਂਜੀ ਸਰ, ਉੱਥੇ ਇਹਨਾਂ ਦੀ ਨਾ ਇਹਦੇ ਫਾਦਰ ਸਾਹਿਬ ਦੀ 4 ਮਰਲੇ ਜਗ੍ਹਾ ਸੀ, ਇਹਨਾਂ ਨੂੰ ਵਟਾਂਦਰੇ ਦੀ ਜਗ੍ਹਾ ਤੇ 8 ਮਰਲੇ ਜਗ੍ਹਾ ਦਿੱਤੀ ਸੀ। 8 ਦੀ ਇਹਨਾਂ ਨੇ 16 ਕਰ ਲਈ ਹੋਈ ਆ, ਵਲ ਵਲ ਕੇ ਆਪਣਾ ਪੰਚਾਇਤੀ ਜਗ੍ਹਾ। ਠੀਕ ਹੈ ਜੀ। ਜਿਹੜੀ ਗੁਰਦੁਆਰੇ ਦੀ ਜਿਹਦੀ ਗੱਲ ਕਰਦੇ ਪਏ ਆ ਨਾ, ਇਸ ਡਾਕੂਮੈਂਟ ਦੇ ਵਿੱਚ ਲਿਖਿਆ ਵਾ ਕਿ ਇਹ ਜਿਹੜੀ ਜਗ੍ਹਾ ਹੈ ਵਟਾਂਦਰਾ ਤੇ ਕੀਤਾ, ਠੀਕ ਆ, ਅਸੀਂ ਵੀ ਪੰਚਾਇਤ ਕੋਲੋਂ ਲਿੱਤੀ ਮੁੱਲ 1997 ਦੇ ਵਿੱਚ। ਉਹ ਇੱਥੇ ਲਿਖਤ ਦੇ ਵਿੱਚ ਲਿਖਿਆ ਹੋਇਆ ਵਾ ਕਿ ਇਹ ਜ਼ਮੀਨ ਜਿਹੜੀ ਦਿੱਤੀ ਦਵਿੰਦਰ ਸਿੰਘ ਨੂੰ, ਡੀਪੂ ਵਾਲੇ ਨੂੰ, ਇਹ ਸਾਰਾ ਪੈਸਾ, ਆਹ ਸਾਰਾ ਪੈਸਾ ਜਿਹੜਾ ਗੁਰਦੁਆਰੇ ਤੇ ਲਾਇਆ ਜਾਵੇ ਤੇ ਪੰਚਾਇਤ ਨੇ ਫਿਰ ਉਹਨਾਂ ਨੂੰ 4 ਮਰਲੇ ਜਗ੍ਹਾ ਦੀ ਜਗ੍ਹਾ 8 ਮਰਲੇ ਦਿੱਤੀ, ਪ੍ਰੋਪਰ ਦੋ ਦੋ ਰੂਮ ਪਾ ਕੇ, ਬਾਥਰੂਮ, ਟਾਇਲਟ ਸਾਰਾ ਕੁਝ ਕਰਕੇ ਬਣਾ ਕੇ ਦਿੱਤਾ। ਤੇ ਪੰਚਾਇਤ ਨੇ ਇਹ ਨਹੀਂ ਸੀ ਕਿਹਾ ਸੀ ਸਾਰੀ ਜਗ੍ਹਾ ਤੇਰੀ ਆ ਵੀ, ਉਹਨਾਂ ਨੂੰ 4 ਦੀ 8 ਦਿੱਤੀ ਜਗ੍ਹਾ। ਪੰਚਾਇਤ ਦਾ ਇਹਦੇ ਕੋਈ ਡਾਕੂਮੈਂਟ ਨਹੀਂ ਹੈਗਾ ਕਿ ਜਿਹੜੀ ਆਪਣਾ ਇਹਨਾਂ ਦੀ 8 ਮਰਲੇ ਦੀ ਤੁਸੀਂ ਸਾਰੀ ਵੱਲ ਲਓ, ਇਹੋ ਜਿਹਾ ਕੁਝ ਨਹੀਂ ਹੈਗਾ।
ਤੁਸੀਂ ਇਹ ਪੰਚਾਇਤ ਕੋਲ ਰਜਿਸਟਰੀ ਕਰਾਈ ਸੀ ਇਸ ਜਗ੍ਹਾ ਦੀ?
ਹਾਂਜੀ, ਸਾਰਾ ਇਕਰਾਰਨਾਮਾ ਹੋਇਆ ਜੀ, ਆਹ ਦੇਖੋ।
ਇਕਰਾਰਨਾਮਾ।
ਹਾਂਜੀ।
ਪਰ ਕੀ ਜਿਹੜੀ ਪੰਚਾਇਤੀ ਜ਼ਮੀਨ ਉਹ ਗਾਂਹ ਕੋਈ ਵੇਚ ਸਕਦਾ ਕੋਈ, ਜਿੱਦਾਂ ਦਾਨ ਕੀਤੀ ਜਗ੍ਹਾ, ਕਿ ਉਹ ਕਿਸੇ ਬੰਦੇ ਨੇ ਦੱਸਿਆ ਵੀ ਇਹ ਜਗ੍ਹਾ ਮੈਂ ਦਾਨ ਕੀਤੀ ਸੀ, ਜਿਹੜੀ ਇਹ ਵੇਚ ਨਹੀਂ ਸਕਦੀ ਇਹ?
ਉਹ ਤਾਂ ਸਰ ਉਹਨਾਂ ਨੂੰ ਪਤਾ ਜੀ ਜਿਨ੍ਹਾਂ ਨੇ ਸਾਡੇ ਕੋਲ ਪੈਸੇ ਲੈ ਕੇ ਸਾਨੂੰ ਦਿੱਤੀ ਹੈ ਜੀ। ਹਾਂਜੀ, ਇਹਦੇ ਤੇ ਕੇਸ ਵੀ ਚੱਲਿਆ।
ਕੀਤਾ ਗਿਆ,
ਨਹੀਂ ਜੀ, ਇਹ ਤੇ ਸਰ ਕਾਊਂਟਰ ਬਲਾਸਟ ਕਰਨ ਡਏ ਆ ਜੀ, ਮੈਂ ਕੇਸ ਜਿੱਤ ਕੇ ਆਇਆ ਵਾਂ। ਠੀਕ ਹੈ ਜੀ।
ਉਸ ਦਿਨ ਜਿਹੜਾ ਤੁਸੀਂ ਨਾਲ 25 ਤੋਂ 20 ਬੰਦਿਆਂ ਨੂੰ ਲੈ ਕੇ ਜਿਹੜਾ ਹਮਲਾ ਉਹਨਾਂ ਤੇ ਕੀਤਾ ਹੈ, ਉਹਨਾਂ ਦੇ ਘਰ ਤੇ ਹਮਲਾ ਕੀਤਾ ਗਿਆ ਹੈ, ਉਹਨਾਂ ਵੱਲੋਂ ਕਿਹਾ
ਉਹਨਾਂ ਕਹਿਣਾ
ਨਹੀਂ, ਨਹੀਂ, ਇਹੋ ਜਿਹਾ ਕੁਛ ਨਹੀਂ ਹੋਇਆ ਜੀ, ਇਹ ਜਾਣ ਕੇ ਬਲਨ ਤੇ ਕਰਕੇ ਕਰਦੇ ਪਏ ਆ।
ਭੰਨ ਤੋੜ ਫਿਰ ਕਿਹਦੇ ਵੱਲੋਂ ਕੀਤੀ ਗਈ ਹੈ?
ਇਹ ਇਹਨਾਂ ਨੇ ਬੰਦੇ ਮੰਗਾਏ ਸੀ, ਉਹਦਾ ਇਹਨਾਂ ਨੇ ਸਾਡੀ ਗੱਡੀ ਦਾ ਸ਼ੀਸ਼ਾ ਵੀ ਤੋੜਿਆ ਛੋਟੇ ਹਾਥੀ ਦਾ, ਉਹਦੀ ਤੁਹਾਨੂੰ ਮੈਂ ਫੋਟੋ ਵੀ ਦਵਾਂਗਾ।
ਪਹਿਲਾਂ ਤੁਹਾਡੇ ਘਰ ਹਮਲਾ ਕੀਤਾ ਗਿਆ?
ਇਹਨਾਂ ਨੇ ਹਮਲਾ ਕੀਤਾ ਸਾਡੇ ਘਰ, 25 ਤੋਂ 30 ਮੁੰਡੇ ਲਿਆ ਕੇ। ਇੱਕ ਇਹਦਾ ਬ੍ਰਦਰ ਰਹਿੰਦਾ ਵਾ ਅੰਮ੍ਰਿਤਸਰ, ਉਹਦਾ ਪਿੰਦਾ ਨਾਮ ਆ, ਉਹਦੇ ਨਾਲ ਰਲ ਕੇ ਇਹਨਾਂ ਨੇ 25-30 ਬੰਦਿਆਂ ਨੇ ਸਾਡੇ ਘਰ ਆਏ, ਭੱਜ ਕੇ ਜਾਨ ਬਚਾਈ ਆ ਸਾਡੀ।
ਇੱਕ ਹੋਰ ਘਰ ਹੈ ਜਿਹੜਾ, ਜਿਨ੍ਹਾਂ ਦਾ ਕਹਿਣਾ ਵੀ ਸਾਡੀ ਨਿੱਜੀ ਗਲੀ ਹੈ, ਨਿੱਜੀ ਰਸਤਾ ਆ, ਜਿਹਦੇ ਵਿੱਚ ਤੁਸੀਂ ਉਹਨਾਂ ਦਾ ਗੇਟ ਢਾਹ ਦਿੱਤਾ ਹੈ।
ਹਾਂਜੀ, ਉਹਨਾਂ ਨੇ ਕਹਿਣਾ ਵਾ, ਉਹ ਉਹਨਾਂ ਨੇ ਇਸ ਕਰਕੇ ਕਹਿਣਾ ਵਾ ਕਿ ਉਹਨਾਂ ਦੇ ਬਰਖਲਾਫ ਮੈਂ ਆਰਡਰ ਲੈ ਕੇ ਆਇਆ ਵਾਂ, ਸ਼ੁਬੇਗ ਸਿੰਘ ਦੇ, ਗੁਰਮੀਤ ਕੌਰ ਦੇ, ਹੀਰਾ ਸਿੰਘ ਦੇ। ਇਹਨਾਂ ਨਾਲ ਸਾਡਾ ਕੇਸ ਚੱਲਦਾ ਸੀ, ਇਹਨਾਂ ਨੇ ਹੁਣ ਗੇਟ ਵੀ ਲਾਹ ਦਿੱਤਾ ਹੋਇਆ ਵਾ।
ਨਹੀਂ, ਉਹ ਜਿਹੜੀ ਤੁਹਾਡੇ ਘਰ ਭੰਨ ਤੋੜ ਕੀਤੀ, ਤੁਸੀਂ ਉਹਦੀ ਗਾੜੀ ਕੋਈ ਪੁਲਿਸ ਨੂੰ ਕੰਪਲੇਂਟ ਦਿੱਤੀ?
ਹਾਂਜੀ, ਦਿੱਤੀ ਆ ਜੀ।
ਕਦੋਂ ਦਿੱਤੀ? ਬਾਅਦ 'ਚ ਦਿੱਤੀ ਕਿ ਪਹਿਲਾਂ ਦਿੱਤੀ?
ਨਹੀਂ ਜੀ, ਅਸੀਂ ਦਿੱਤੀ ਆ ਜੀ। ਇਹ ਮੈਂ ਦਰਖਾਸਤ ਦਿੱਤੀ ਆ ਜੀ, ਆਪਣਾ ਦਵਿੰਦਰ ਸਿੰਘ ਲਾਟੀ, ਸਨ ਆਫ ਸਤਪਾਲ ਸਿੰਘ, ਇਹਦਾ ਇੱਕ ਬੇਟਾ ਹੈਗਾ ਜੈਦੀਪ, ਇੱਕ ਇਹਦਾ ਭਰਾ ਹੈਗਾ ਵਾ ਆਪਣਾ ਪਿੰਦਾ, ਅਣਪਛਾਤੇ ਵਿਅਕਤੀ ਜਿਹੜੇ 25 ਤੋਂ 30 ਜਣੇ। ਇਹ ਮੈਂ ਦਰਖਾਸਤ ਦਿੱਤੀ ਆ ਜੀ 11/1/26 ਨੂੰ, ਜਦੋਂ ਇਹਨਾਂ ਨੇ ਸਾਡਾ ਤੋੜ ਭੰਨ ਕੀਤੀ ਹੈ।
ਨਹੀਂ, ਆਪਾਂ ਕਿਸੇ ਦੇ ਨਿੱਜੀ ਜਿਹੜਾ ਘਰ ਆ, ਜੇ ਉਹਦੇ ਵਿੱਚੋਂ ਦੀ ਆਪਾਂ ਧੱਕੇ ਨਾਲ ਗਲੀ ਲੈ ਸਕਦੇ ਹਾਂ?
ਨਹੀਂ ਨਹੀਂ ਸਰ, ਗਲੀ ਦੀ ਤੇ ਗੱਲ ਹੀ ਨਹੀਂ ਹੈਗੀ।
ਨਹੀਂ, ਉਹ ਕਹਿ ਰਹੇ ਨੇ ਸਾਡੇ ਨਿੱਜੀ ਜਗ੍ਹਾ ਥਾਣੀ ਇਹ ਗਲੀ ਲੈਣਾ ਚਾਹੁੰਦੇ ਨੇ।
ਨਹੀਂ ਨਹੀਂ ਜੀ, ਇਹ ਤੇ ਕੋਰਟ ਨੇ ਫੈਸਲਾ ਕੀਤਾ ਜੀ, ਮੈਂ ਨਹੀਂ ਕਹਿ ਰਿਹਾ ਜੀ, ਇਹ ਕੋਰਟ ਨੇ ਫੈਸਲਾ ਕੀਤਾ ਵਾ।
ਕੀ ਫੈਸਲਾ ਹੈ?
ਇਹ ਫੈਸਲਾ ਇਹ ਆ ਕਿ ਗੇਟ ਲਾਹਿਆ ਜਾਵੇ।
ਨਹੀਂ, ਜਦੋਂ ਕੋਰਟ ਕਿਸੇ ਦੇ ਘਰ ਦਾ, ਨਿੱਜੀ ਘਰ ਦਾ ਜਿਹੜਾ ਦਰਵਾਜ਼ਾ ਉਹ ਲੁਹਾ ਸਕਦੀ ਹੈ?
ਹਾਂਜੀ, ਲਾਹਿਆ ਕੋਰਟ ਨੇ। ਆਹ ਆਰਡਰ ਹੈ, ਵੇਖੋ, ਜਿਹਨੂੰ ਮਰਜ਼ੀ ਪੜ੍ਹਾਓ ਜੀ। ਉਹਦੀ ਉਹਨਾਂ ਨੇ ਅਪੀਲ ਵੀ ਫਾਈਲ ਕੀਤੀ ਆ, ਉਹ ਵੀ ਇਹਨਾਂ ਦੀ ਡਿਸਮਿਸ ਹੋਈ ਅਪੀਲ।
ਜਿਹੜੇ ਕਹਿੰਦੇ ਗੋਲੀ ਚਲਾਈ ਗਈ ਤੁਹਾਡੇ ਵੱਲੋਂ, ਤੁਸੀਂ ਉਹਦੇ ਬਾਰੇ ਕੀ ਕੁਝ ਕਹਿਣਾ ਚਾਹੁੰਦੇ ਹੋ?
ਕੁਛ ਨਹੀਂ ਹੈਗਾ ਸਰ ਇਹੋ ਜਿਹਾ ਜੀ।
ਜਿਹੜੇ ਤੁਹਾਡੇ ਤੇ ਫਿਰ ਆਰੋਪ ਲਗਾਏ ਆ।
ਹਾਂ, ਨਹੀਂ ਹੈਗਾ ਜੀ ਕੁਛ ਇਹੋ ਜਿਹਾ, ਕੁਛ ਨਹੀਂ ਹੈਗਾ ਸਰ।
ਫਿਰ ਉਹਨਾਂ ਦੇ ਘਰ ਦੀ ਤੇ ਇੱਕ ਨਾ ਭੰਨ ਤੋੜ ਕਿੱਦਾਂ ਇੰਨੀ ਹੋ ਗਈ?
ਨਹੀਂ, ਉਹ ਤੇ ਆਪ ਹੀ ਇਹਨਾਂ ਨੇ ਕ੍ਰੀਏਟ ਕੀਤਾ ਸਰ, ਇਹੋ ਜਿਹਾ ਕੁਛ ਨਹੀਂ ਹੈਗਾ।
ਪੰਚਾਇਤ ਵੀ ਉਹਨਾਂ ਦੇ ਨਾਲ ਬਿਆਨ ਦਿੰਦੇ ਪਏ ਪੰਚਾਇਤ ਦੇ।
ਪੰਚਾਇਤ ਤੇ ਚਲੋ ਬਿਆਨ ਦਿੰਦੀ ਆ ਕਿ ਇੱਕ ਆਪਣਾ ਜਿਹੜਾ ਇਹਨਾਂ ਨੇ ਗੁਰਦੁਆਰੇ ਦੀ ਜਗ੍ਹਾ ਜਿਹੜੀ ਲਿੱਤੀ ਸੀ ਨਾ, ਵਟਾਂਦਰਾ ਕੀਤਾ, ਉਹ ਤਾਦੇ ਦੇ ਇਹਨਾਂ ਦੇ ਨਾਲ ਸਹਿਮਤ ਹੈਗੇ। ਠੀਕ ਹੈ ਜੀ।